ਓਏ ਇੱਕ ਮਿੰਟ ਕੁਲਦੀਪ, ਓਏ ਗਰਾਈ ਦੇ ਦੇਣਗੇ ਨਾ ਮਹੱਲੇ ਵਾਲੇ?
ਉਹ ਲੈ, ਉਹ ਕਮਲਿਆ, ਉਹ ਨਿੱਕੇ ਨਿੱਕੇ ਕੰਮਾਂ ਨੂੰ ਗਰਾਈ ਦੇ ਦਿੰਦੇ ਆ? ਇਹਦਾ ਕੰਮ ਹੀ ਬੜਾ ਵੱਡਾ ਵਾ। ਉਹ ਨਾਲੇ ਇਹਦੇ ਚ ਸਾਰੇ ਮਹੱਲੇ ਦਾ ਹੀ ਫਾਇਦਾ। ਆ ਚੱਲੀਏ, ਤੂੰ ਦੇ ਦੇਣਗੇ।
ਚੱਲ।
ਇਧਰੋਂ।
ਭਾਊ ਕਾਲੇ।
ਹਾਂਜੀ।
ਓਏ ਆਇਓ ਮਾੜਾ ਜਿਹਾ ਬਾਹਰ।
ਉਹ ਕੌਣ ਆ ਵੀਰ? ਹਾਂਜੀ, ਕਿੱਧਰ?
ਉਹ ਭਾਊ, ਗਰਾਈ ਨੂੰ ਆਏ ਹਾਂ ਤੇਰੇ ਲਈ।
ਕਾਹਦੀ ਗਰਾਈ ਵੀਰ?
ਭਾਊ, ਤੈਨੂੰ ਦੱਸਿਆ ਤਾਂ ਹੈਗਾ ਸੀ।
ਅੱਛਾ ਅੱਛਾ, ਉਹ ਗਰਾਈ।
ਹਾਂਜੀ ਹਾਂਜੀ।
ਉਹ ਮੇਰਾ ਵੀਰ, ਫੜ ਗਰਾਈ, ਛੇਤੀ ਕਰ, ਇਹ ਕੰਮ ਕਰਵਾ। ਇਸ ਕੰਮ ਤੋਂ ਤਾਂ ਸਾਰਾ ਮਹੱਲਾ ਹੀ ਬੜਾ ਦੁਖੀ ਆ।
ਠੀਕ ਹੈ, ਕੋਈ ਨਹੀਂ, ਕਰਵਾ ਦਿੰਦੇ। ਗੁਰਮੀਤ।
ਹਾਂਜੀ ਵੀਰ ਜੀ।
ਓਏ ਆਇਓ ਬਾਹਰ।
ਹਾਂਜੀ ਵੀਰ ਜੀ।
ਆ ਗੁਰਮੀਤ, ਗਰਾਈ ਨੂੰ ਆਏ ਹਾਂ ਤੇਰੇ ਲਈ।
ਲਓ ਵੀਰ ਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ। ਚਲੋ।
ਗਰਮੀ ਬੜੀ ਯਾਰ, ਓਹੋ। ਆ ਬੱਲਿਆ ਗਿੱਲ ਸਾਹਿਬ, ਉਹ ਚੰਗਾ ਤੁਸੀਂ ਰਾਹ 'ਚ ਟੱਕਰ ਗਏ, ਅਸੀਂ ਤੁਹਾਡੇ ਲਈ ਚੱਲੇ ਹਾਂ।
ਮੇਰੇ ਵੱਲ ਕੀ ਲੈਣ ਚੱਲੇ ਹੋ?
ਉਹ ਗਰਾਈ ਨੂੰ ਚੱਲੇ ਹਾਂ।
ਕਾਹਦੀ ਗਰਾਈ?
ਉਹ ਗਿੱਲ ਸਾਹਿਬ, ਤੁਹਾਨੂੰ ਪਤਾ ਹੀ ਆ ਵੀ ਬਾਪੂ ਨੂੰ ਟੱਟੀਆਂ ਲੱਗੀਆਂ, ਉਹਨੂੰ ਦਵਾਈ ਦਵਾਉਣੀ ਆ।
ਮੈਂ ਹਾਂ ਪਤਾ ਨਹੀਂ ਕਿਹੜਾ ਮਹੱਲੇ ਦਾ ਟਰਾਂਸਫਾਰਮ ਸੜ ਗਿਆ ਜਿਹੜੀ ਗਰਾਈ ਕਰਦੇ ਫਿਰਨ ਡਿਆ। ਉਹ ਕਰਾਓ ਕਰਾਓ ਇਲਾਜ ਉਹਦਾ, ਸਾਰੀ ਰਾਤ ਸੌਣ ਨਹੀਂ ਦਿੰਦਾ। ਐਦਾਂ ਆਵਾਜ਼ਾਂ ਆਉਂਦੀਆਂ ਜਿੱਦਾਂ ਪਾਕਿਸਤਾਨ ਗੋਲੇ ਸੁੱਟਣ ਡਿਆ ਹੋਵੇ। ਤੇ ਨਾਲੇ ਗੱਲ ਸੁਣੋ ਮੇਰੀ, ਅਸੀਂ ਕਾਹਦੀ ਗਰਾਈ ਦੇਣੀ ਆ? ਬਾਪੂ ਤੁਹਾਡਾ, ਕਰਾਓ ਜਾ ਕੇ ਆਪੇ ਇਲਾਜ।
ਉਹ ਗੁਰੂਆ, ਬਾਪੂ ਭਾਵੇਂ ਸਾਡਾ ਹੀ ਆ, ਉਹ ਸੁੱਖ ਤਾਂ ਸਾਰੇ ਮਹੱਲੇ ਨੂੰ ਹੋਣਾ ਹੈ। ਉਹ ਨਾਲੇ ਸਾਡੇ ਕੋਲ ਨਹੀਂ ਹੁਣ ਪੈਸੇ ਹੈਗੇ, ਅਸੀਂ ਤਾਂ ਅੱਗੇ ਉੱਜੜ ਗਏ ਆ।
ਗੱਲ ਸੁਣੋ ਮੇਰੀ, ਉੱਜੜੋ ਨਾ, ਮੇਰੇ ਕੋਲ ਇੱਕ ਡਾਕਟਰ ਹੈਗਾ ਜੀ।
ਉਹ ਕਿਹੜਾ ਡਾਕਟਰ?
ਨਿੱਕੇ ਪਿੰਡ ਕੱਚੀ ਦੁਕਾਨ ਵਾਲਾ, ਅਮਰੀਸ਼ ਪੁਰੀ ਨੂੰ ਜਾਣਦਾ?
ਓਏ ਉਹ ਫਿਲਮਾਂ ਵਾਲਾ?
ਆਹੋ।
ਓਏ ਉਹ ਤਾਂ ਮਰ ਗਿਆ।
ਤਾਈਓ ਤਾਂ ਮਰ ਗਿਆ, ਤੇ ਕੋਈ ਦਵਾਈ ਲੈਣ ਹੀ ਨਹੀਂ ਆਇਆ।
ਓਏ ਹੁਣ ਮਿਲ ਜੂ ਉਹ?
ਆਪਣੇ ਕੋਲ ਨੰਬਰ ਹੈਗਾ, ਆਪਾਂ ਉਹਨੂੰ ਫੋਨ ਕਰ ਲੈਨੇ ਆ। ਨਾਲੇ ਮੈਂ ਤੁਹਾਡਾ ਇੱਥੇ ਫਾਇਦਾ ਕਰਾ ਦੇਣਾ, ਦੱਸ ਦੇਣਾ ਬੰਦੇ ਮਾਤੜਿਆ, ਪੈਸੇ ਘੱਟ ਲੈ ਲੂਗਾ। ਮੈਂ ਇੱਕ ਮਿੰਟ ਕਰਦਾ ਫੋਨ।
ਠੀਕ ਹੈ, ਠੀਕ ਹੈ।
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਉਹ ਮੈਂ ਗਿੱਲ ਬੋਲਦਾ ਵੱਡੇ ਪਿੰਡ ਤੋਂ। ਉਹ ਮੇਰੀ ਗੱਲ ਸੁਣੋ, ਮੈਂ ਮਰੀਜ਼ ਲੈ ਕੇ ਆਉਣ ਲੱਗਾ ਤੁਹਾਡੇ ਕੋਲ। ਠੋਕ ਕੇ ਪੈਸੇ ਲੈਣੇ ਜੇ, 20% ਲੈਣਾ ਮੈਂ ਵਿੱਚੋਂ 20%। ਤੁਸੀਂ ਰੁਪਈਆ ਨਹੀਂ ਜੇ ਘੱਟ ਕਰਨਾ। ਬਸ ਹੁਣੇ ਹੀ ਲੈ ਕੇ ਆ ਗਏ ਤੁਹਾਡੇ ਕੋਲ। ਮੇਰੀ ਗੱਲ ਹੋ ਗਈ ਆ।
ਹਾਂਜੀ।
ਮੈਂ ਉਹਨਾਂ ਨੂੰ ਕਹਿ ਤਾ ਵੀ ਬੰਦੇ ਬੜੇ ਮਾਤੜ ਆ, ਤੇ ਉਹ ਆਂਦਾ ਫਟਾਫਟ ਹੁਣੇ ਹੀ ਲੈ ਆਓ, ਤੇ ਆਓ ਚੱਲੀਏ।
ਚੱਲੀਏ।
ਚਲੋ।
ਚਲੋ ਫਿਰ।
ਕੀ ਗੱਲ, ਗਲਾ ਖਰਾਬ ਹੈ?
ਹਾਂਜੀ ਡਾਕਟਰ ਸਾਹਿਬ।
ਆ ਦਵਾਈ ਦਾ ਢੱਕਣ ਪੀ ਇੱਕ।
ਘਬਰਾਹਟ ਤੇ ਨਹੀਂ ਹੁੰਦੀ ਕੋਈ?
ਬਿਲਕੁਲ ਨਹੀਂ।
ਕੋਈ ਸਰੀਰ ਤੇ ਖਾਰਸ਼, ਕੋਈ ਧੱਫੜ?
ਬਿਲਕੁਲ ਨਹੀਂ ਜੀ।
ਬਿਲਕੁਲ ਠੀਕ ਠਾਕ ਨਾ?
ਬਿਲਕੁਲ ਜੀ।
ਓ ਸ਼ਾਲੂ, ਇੱਧਰ ਆ। ਆ ਮਾਂ ਤੇਰੀ ਕਹਿੰਦੀ ਐਕਸਪਾਇਰ ਹੋ ਗਈ ਆ। ਉਹਨੂੰ ਕਹਿ ਜੋ ਮੁੱਕਦੀ ਆ ਫੇਰ ਦੱਸੀ, ਹੁਣੇ ਚੈੱਕ ਕੀਤੀ ਮਰੀਜ਼ ਤੇ, ਬਿਲਕੁਲ ਠੀਕ ਆ। ਹਾਂਜੀ, ਤੁਸੀਂ ਦੱਸੋ ਕਿੱਧਰ ਆਏ?
ਮਰੀਜ਼ ਆਉਂਦਾ ਪਹਿਲਾਂ ਡਾਕਟਰ ਬੁਖਾਰ ਚੈੱਕ ਕਰਦਾ, ਤੂੰ ਮੇਰੇ ਤੇ ਦਵਾਈਆਂ ਚੈੱਕ ਕਰੀ ਜਾਂਦਾ।
ਉਹ ਨਹੀਂ ਨਹੀਂ, ਘਬਰਾਉਣ ਦੀ ਨੀ ਲੋੜ, ਉਦਾਂ ਮਰੀਜ਼ ਚੈੱਕ ਕੀਤੀ ਆ, ਮੈਂ ਬੈਠਾ ਨਾ। ਦਵਾਈ ਦੱਸੋ ਕਿਹੜੀ ਚਾਹੀਦੀ ਹੈ?
ਮੈਨੂੰ ਇੱਕ ਕਰੀਮ ਚਾਹੀਦੀ ਰੰਗ ਗੋਰਾ ਕਰਨ ਵਾਸਤੇ।
ਰੰਗ ਗੋਰਾ ਕਰਨ ਲਈ?
ਹਾਂਜੀ।
ਰੰਗ ਤੇਰਾ ਅੱਗੇ ਬੜਾ ਗੋਰਾ ਵਾ, ਹੋਰ ਗੋਰਾ ਕਰਕੇ ਤੂੰ ਅੰਗਰੇਜ਼ ਬਣਨਾ?
ਉਹ ਨਹੀਂ ਨਹੀਂ ਜੀ, ਮੈਂ ਹੀ ਭਈਆ ਰੱਖਿਆ ਵਾ, ਉਹਦੇ ਵਾਸਤੇ ਲੈ ਕੇ ਜਾਣੀ।
ਅੱਛਾ ਅੱਛਾ, ਕਰੀਮਾਂ ਆਪਣੇ ਕੋਲ ਬਹੁਤ, ਇਹਨੂੰ ਦਿੰਨੇ ਕਰੀਮ ਇੱਕ ਵਧੀਆ। ਆ ਲੈ, ਰੰਗ ਗੋਰਾ ਕਰੂਗੀ ਪੂਰਾ।
ਵੈਸੇ ਡਾਕਟਰ ਸਾਹਿਬ, ਕੀ ਰਿਜ਼ਲਟ ਇਹਦਾ?
ਰਿਜ਼ਲਟ ਤੇਰੇ ਸਾਹਮਣੇ ਹੀ ਆ।
ਇੰਨਾ ਮਾੜਾ ਰਿਜ਼ਲਟ?
ਉਹ ਮੇਰੇ ਵੱਲ ਕੀ ਵੇਖਣਾ ਵਾ, ਇੱਧਰ ਵੇਖ, ਮੁੰਡਾ ਲਾਉਂਦਾ ਦਿਨ ਰਾਤ ਕਰੀਮ, ਰੰਗ ਵੇਖ ਲੈ ਕਿੱਦਾਂ ਗੋਰਾ ਵਾ। ਲੈ ਆ, ਬੇਫਿਕਰ ਹੋ ਕੇ ਤੂੰ।
ਠੀਕ ਆ ਡਾਕਟਰ ਸਾਹਿਬ।
ਔਰ ਰੁਪਈਏ 50 ਦੇ ਜਾ ਇਹਦੇ।
ਲਿਖ ਲਿਓ ਖਾਤੇ 'ਚ।
ਉਹ ਤੂੰ ਲੈ ਜਾ ਕੇ, ਤੂੰ ਮੈਨੂੰ ਵੱਡਾ ਡਾਕਟਰ ਆ, ਵੇਖੀ ਜਾਂਦਾ ਇਹਨੂੰ। ਚੱਲ ਆ ਜਾ।
ਉਹ ਬਾਹਰ ਨਿਕਲੋ, ਉਹ ਬਾਹਰ ਨਿਕਲੋ, ਬਾਹਰ ਨਿਕਲੋ, ਬਾਹਰ ਨਿਕਲੋ ਛੇਤੀ।
ਓਏ ਗੱਡੀ 'ਚ ਅੱਗ ਲੱਗ ਗਈ ਆ।
ਓਏ ਅੱਗ ਨਹੀਂ ਲੱਗੀ, ਉਹ ਤੁਹਾਡੇ ਬਾਪੂ ਨੇ ਪੱਦ ਮਾਰਤਾ, ਤੁਹਾਨੂੰ ਬੋ ਨਹੀਂ ਆਈ?
ਉਹ ਗੁਰੂਆ, ਸਾਨੂੰ ਤਾਂ ਕੋਈ ਮਹਿਸੂਸ ਨਹੀਂ ਹੋਇਆ।
ਉਹ ਤੁਹਾਡਾ ਤੇ ਮਾਚੀ ਮਰਿਆ, ਤੁਹਾਨੂੰ ਮਹਿਸੂਸ ਸਵਾਹ ਹੋਣਾ।
ਓਏ ਉਹ ਕੋਈ ਗੱਲ ਨਹੀਂ, ਬਹਿ ਉਹ ਚੱਲ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਆ ਵੇਖਿਆ ਜੀ।
ਕੀ ਗੱਲ ਹੋਈ ਇਹਨੂੰ?
ਡਾਕਟਰ ਸਾਹਿਬ, ਇਹਦੀ ਲੱਤ ਟੁੱਟ ਗਈ ਆ ਤੇ ਪੀੜ ਕਰਕੇ ਇਹਨੂੰ ਘਬਰਾਹਟ ਬੜੀ ਹੁੰਦੀ ਆ।
ਹਾਂ, ਉਹ ਸ਼ੀਸ਼ੀ ਫੜਾ ਛੇਤੀ।
ਆ ਜਿਹੜੀ।
ਹਾਂਜੀ।
ਆਹ।
ਇੰਨਾ ਖੂਨ ਖਰਾਬਾ ਮੇਰੇ ਕੋਲ ਨਹੀਂ ਵੇਖਿਆ ਜਾਂਦਾ, ਮੈਨੂੰ ਤੇ ਆਪ ਘਬਰਾਹਟ ਹੋਣ ਲੱਗ ਪੈਂਦੀ ਆ। ਇਹ ਲੱਤ ਟੁੱਟੀ ਕਿੱਦਾਂ ਇਹਦੀ?
ਡਾਕਟਰ ਸਾਹਿਬ, ਆਪਣੇ ਪਿੰਡ ਨਾਲ ਕਬੱਡੀ ਕੱਪ ਹੁੰਦਿਆ ਸੀ।
ਕਬੱਡੀ ਕੱਪ ਵਾਲਾ ਤਾਂ ਲੱਗਦਾ ਨਹੀਂ ਮੈਨੂੰ ਇਹ।
ਉਹ ਨਹੀਂ, ਕਬੱਡੀ ਕੱਪ ਹੁੰਦਿਆ ਸੀ ਤੇ ਉੱਥੇ ਲੱਗਾ ਸੀ ਜੰਗਲਾ, ਉਹ ਟੱਪ ਕੇ ਅੰਦਰ ਬਹਿਣ ਲੱਗਾ ਸੀ ਤੇ ਉਹਦੇ ਨਾਲ ਅੜ ਕੇ ਇਹਦੀ ਲੱਤ ਟੁੱਟ ਗਈ।
ਅੱਛਾ, ਏਦਾਂ ਕਰੋ, ਆ ਅਲਟਰਾਸਾਊਂਡ ਕਰਾ ਕੇ ਲਿਆਓ ਲੱਤ ਦਾ ਪਹਿਲਾਂ।
ਡਾਕਟਰ ਸਾਹਿਬ, ਲੱਤ ਦਾ ਅਲਟਰਾਸਾਊਂਡ, ਲੱਤ ਦਾ ਅਲਟਰਾਸਾਊਂਡ ਹੁੰਦਾ?
ਤੂੰ ਮੈਨੂੰ ਜ਼ਿਆਦਾ ਸਿਆਣਾ ਵਾ? ਹੋਰ ਕਿਤੇ ਇਲਾਜ ਕਰਾ ਲੈ ਜੇ ਏਡਾ ਸਿਆਣਾ ਤੂੰ ਤੇ।
ਡਾਕਟਰ ਸਾਹਿਬ, ਤੁਸੀਂ ਤਾਂ ਗੁੱਸਾ ਹੀ ਕਰ ਗਏ।
ਉਹ ਗੁੱਸਾ ਨਾ ਕਰਾ ਦੇ, ਹੋਰ ਕੀ ਕਰਾਂ? ਜਿਹੜਾ ਮੇਰੇ ਨਾਲ ਜ਼ਬਾਨ ਲੜਾਉਂਦਾ ਨਾ, ਮੈਂ ਉਹਦਾ ਇਲਾਜ ਨਹੀਂ ਕਰਦਾ ਹੁੰਦਾ। ਲੈ ਲੈ ਇਹਨੂੰ।
ਚੱਲ ਓਏ, ਅੱਗੇ ਤੇ ਇੱਟ ਚੁੱਕਿਆ ਡਾਕਟਰ ਨਿਕਲਦੇ ਹੁੰਦੇ, ਹੁਣ ਤੇ ਇੱਟਾਂ ਦੇ ਦੋ ਦੋ ਤਿੰਨ ਤਿੰਨ ਬੈਠੇ ਹੁੰਦੇ।
ਲੈ ਆ ਲੈ ਆ, ਕਿਤੇ ਮੇਰੇ ਕੋ ਨਾ ਮੱਥੇ 'ਚ ਇੱਟ ਖਾ ਲਈ। ਆ ਗਏ। ਹੈਲੋ, ਆ ਧਰਮਿੰਦਰ ਸਿੰਘ, ਕੀ ਹਾਲ ਆ? ਉਹ ਧਰਮਿੰਦਰ, ਮੇਰੀ ਗੱਲ ਸੁਣ ਯਾਰ, ਇਹ ਮੁੰਡੇ ਆਪਣੇ ਨੂੰ ਚੰਗੀ ਤਰ੍ਹਾਂ ਸਮਝਾ, ਇਹਦੀ ਹੁਣ ਉਮਰ ਨਹੀਂ ਰਹੀ ਵੀ ਸੰਗ ਪਾੜ ਪਾੜ ਕੇ ਫਿਲਮਾਂ 'ਚ ਗੱਲ ਕਰੇ। ਉਹ ਪਹਿਲਾਂ ਚੱਲ ਜਾਂਦਾ ਹੁੰਦਾ ਇਹ, ਪਹਿਲਾਂ ਜਵਾਨੀ ਸੀ, ਹੁਣ ਉਮਰ ਵੀ ਹੋ ਗਈ ਆ ਤੇ ਇੱਕ ਉਹ ਥਾਇਰਾਇਡ ਦਾ ਮਰੀਜ਼ ਆ। ਉਹ ਨਾਲੇ ਮੇਰੇ ਕੋ ਨਹੀਂ ਬਾਰ-ਬਾਰ ਬੰਬੇ ਆਇਆ ਜਾਂਦਾ, ਜਹਾਜ਼ 'ਚ ਮੈਨੂੰ ਘਬਰਾਹਟ ਬੜੀ ਹੁੰਦੀ ਆ, ਫਿਰ ਉਲਟੀ ਕਰਨ ਨੂੰ ਤੇ ਉਹ ਸ਼ੀਸ਼ਾ ਵੀ ਨਹੀਂ ਖੋਲਣ ਦਿੰਦੇ। ਉਹ ਚੱਲ ਐਤਕਾ ਆ ਜਾਊਂਗਾ, ਬਾਅਦ 'ਚ ਨਹੀਂ ਮੇਰੇ ਕੋ ਬਾਰ-ਬਾਰ ਆਇਆ ਜਾਂਦਾ। ਚੱਲ ਠੀਕ ਆ, ਮਰੀਜ਼ ਆਇਆ ਮੇਰੇ ਕੋ, ਰੱਖ ਫੋਨ।
ਆ ਡਾਕਟਰ ਸਾਹਿਬ, ਆ ਧਰਮਿੰਦਰ ਭਲਾ ਕਿਹੜਾ ਫਿਲਮ ਵਾਲਾ?
ਉਹ ਫਿਲਮਾਂ ਵਾਲਾ ਹੀ ਆ। ਓਏ ਆਪਣੇ ਕੋ ਫਿਲਮ ਇੰਡਸਟਰੀ ਦੇ ਸਾਰੇ ਬੰਦੇ ਆਪਣੇ ਕੋ ਦਵਾਈ ਲੈਂਦੇ ਆ। ਤੁਸੀਂ ਦੱਸੋ ਕੀ ਗੱਲ ਆ?
ਅੱਛਾ।
ਤੁਹਾਨੂੰ ਫੋਨ ਕੀਤਾ ਸੀ ਨਾ ਡਾਕਟਰ ਸਾਹਿਬ, ਉਹ
ਆ ਨਿੱਕਾ ਡਾਂਗ ਰੱਖ ਉਰੇ।
ਅੱਛਾ ਅੱਛਾ, ਠੀਕ ਠੀਕ ਆ।
ਪੇਸ਼ੈਂਟ ਆਪਣੇ। ਹਾਂਜੀ ਹਾਂਜੀ।
ਹਾਂਜੀ, ਕੀ ਪ੍ਰੋਬਲਮ ਤੁਹਾਨੂੰ?
ਉਹ ਡਾਕਟਰ ਸਾਹਿਬ, ਮੇਰਾ ਗੈਸ ਬਣਦੀ, ਉਹ ਇੱਕ ਟੱਟੀਆਂ ਲੱਗੀਆਂ ਤੇ ਭੁੱਖ ਨਹੀਂ ਲੱਗਦੀ।
ਉਹ ਮੇਰੀ ਦਵਾਈ ਬੜੀ ਤੇਜ਼ ਹੁੰਦੀ ਆ ਬਾਪੂ, ਖਾਧਾ ਸਵੇਰ ਦਾ ਕੁਛ ਕਿ ਨਹੀਂ?
ਓਏ ਅੱਗੇ ਤਾਂ ਮੈਂ 30 30 ਰੋਟੀਆਂ ਖਾਏ ਨਾ, ਅੱਜ ਮਹਾ ਖੇਤ ਤੁਗਨਾ 18 ਹੀ ਖਾਧੀਆਂ ਈ। ਭੁੱਖ ਨਹੀਂ ਲੱਗਦੀ ਤੇ।
ਸਾਰਾ ਖਾ ਗਿਆ, ਅਜੇ ਤੈਨੂੰ ਭੁੱਖ ਨਹੀਂ ਲੱਗਦੀ। ਜੇ ਕਿਤੇ ਭੁੱਖ ਲੱਗਦੀ ਹੋਵੇ ਤੂੰ ਤੇ ਕਹਦਾ ਨਿਆਣਾ ਖਾ ਜਾਏ। ਚੱਲ ਕੋਈ ਨਹੀਂ ਆ, ਚੈੱਕ ਕਰਦਾ ਮੈਂ। ਉਹ ਤੇਰਾ ਭਲਾ ਏ ਤੇਰਾ, ਉਹ ਤੈਨੂੰ ਪਤਾ ਨਹੀਂ ਕੰਨਾਂ ਨੂੰ ਲਾਈ ਆ, ਕੰਨ ਦਾ ਪਰਦਾ ਪਾੜ ਲੱਗਾ, ਕਿਤੇ 2 ਮਿੰਟ ਤੂੰ ਰੋਕ ਨਹੀਂ ਸਕਦਾ।
ਮਰ ਗਏ ਡਾਕਟਰ ਏ।
ਨਾਲੇ ਡਾਕਟਰ ਨਹੀਂ ਮਰਦਾ, ਐਦਾਂ ਦੋ ਚਾਰ ਮਾਰਤੇ ਨਾ ਤੇ ਫੇਰ ਭਾਵੇਂ ਮਰ ਜੇ। ਹੋਰ ਕੀ ਪ੍ਰੋਬਲਮ ਆ?
ਇੱਕ ਪ੍ਰੋਬਲਮ ਹੋਵੇ ਤਾਂ ਦੱਸਾਂ, ਜਿੱਧਰ ਨੂੰ ਹਵਾ ਆਉਂਦੀ ਆ ਨਾ, ਤੂਸਾਂ ਹੀ ਤੂਸਾਂ।
ਉਹ ਡਾਕਟਰ ਸਾਹਿਬ, ਅਸੀਂ ਤਾਂ ਬੜੇ ਦੁਖੀ ਆ। ਉਹ ਸਾਡੀ ਗਲੀ 'ਤੇ ਕੋਈ ਭਾਈ ਵੀ ਨਹੀਂ ਆਉਂਦਾ, ਨਾ ਸਬਜ਼ੀ ਵਾਲਾ ਨਾ ਕੱਪ ਗਲਾਸੀਆਂ ਵਾਲਾ।
ਪਰ ਡਾਕਟਰ ਸਾਹਿਬ, ਇੱਕ ਗੱਲ ਦਾ ਸਾਡੇ ਮਹੱਲੇ 'ਚ ਬੜਾ ਫਾਇਦਾ ਜੀ।
ਉਹ ਕਦਾ
ਐਰਕਾਂ ਛੁੱਟੀਆਂ 'ਚ ਨਾ ਕੋਈ ਰਿਸ਼ਤੇਦਾਰ ਨਹੀਂ ਆਇਆ, ਨਹੀਂ ਤੇ ਚੜੇ ਹੀ ਰਹਿੰਦੇ ਹੁੰਦੇ ਸੀ।
ਕੀ ਬਣ ਡਿਆ? ਉਹ ਭਰਾਵਾ ਧਿਆਨ ਨਾਲ ਵੇਖ ਲਾ, ਕਿਤੇ ਹੋਰ ਨਾ ਇੱਥੇ ਖਲਾਰੇ ਪਾ ਦੀ। ਮਾਰ ਦੇ।
ਉਹ ਤੁਹਾਨੂੰ ਨਹੀਂ ਕੋਈ ਅਸਰ ਹੋਇਆ?
ਡਾਕਟਰ ਸਾਹਿਬ, ਕੀ ਦੱਸੀਏ, ਸਾਡਾ ਤੇ ਮੱਚ ਹੀ ਮਰਿਆ ਪਿਆ।
ਉਹ ਮੈਨੂੰ ਤੇ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਵੀ ਤੁਸੀਂ ਦਵਾਈ ਲੈਣ ਆਏ ਕਿ ਮੇਰਾ ਜੀ ਕਾਲਾ ਪਾਉਣ ਆਏ ਜੋ।
ਓਏ ਡਾਕਟਰ ਸਾਹਿਬ, ਫਰਕ ਤੇ ਪੈ ਜਾਊਗਾ ਨਾ?
ਉਹ ਪੈ ਜੂ, ਪੈ ਜੂ ਫਰਕ। ਨਰਿੰਦਰ ਮੋਦੀ ਦਾ ਪਤਾ?
ਉਹ ਕਿਹੜਾ ਪ੍ਰਧਾਨ ਮੰਤਰੀ?
ਆਹੋ, ਉਹਨੂੰ ਟੱਟੀਆਂ ਲੱਗ ਗਈਆਂ ਨਾ, ਸਾਰੀ ਦੁਨੀਆ ਘੁੰਮ ਕੇ ਵੇਖ ਲੈਂਦਾ ਵਾ, ਪਰ ਮੇਰੇ ਕੋ ਫਰਕ ਪੈਂਦਾ ਉਹਨੂੰ। ਮੈਂ ਉਹਨੂੰ ਇੱਕੋ ਗੋਲੀ ਦੇਣਾ ਤੇ ਟੱਟੀਆਂ ਬੰਦ।
ਓਏ ਉਹ ਕਿਹੜੀ?
ਮੈਂ ਉਹਨੂੰ ਮਿੱਠੀ ਗੋਲੀ ਦੇਣਾ ਵਾ ਵੀ ਐਕਾ ਤੇਰੀ ਪੰਜਾਬ 'ਚ ਸ਼ੀਟ ਪੱਕੀ, ਨਾਲ ਹੀ ਟੱਟੀਆਂ ਰੁਕ ਜਾਂਦੀਆਂ। ਇਸੇ ਗੱਲ ਦੀਆਂ ਤੈਨੂੰ ਟੱਟੀਆਂ ਲੱਗਦੀਆਂ ਵੀ ਪੰਜਾਬ 'ਚ ਕੋਈ ਸ਼ੀਟ ਨਹੀਂ ਨਿਕਲਦੀ।
ਆ ਮੈਨੂੰ ਕੋਈ ਦਵਾ ਦੇ ਤੇ ਗੱਲਾਂ ਹੀ ਕਰੀ ਜਾਏਗਾ।
ਹੋਰ ਦੇਨੇ ਬਾਪੂ ਤੈਨੂੰ ਦਵਾਈ। ਆਹ ਗੋਲੀ ਦਓ ਬਾਪੂ ਨੂੰ।
ਓਏ ਏਡੀ ਵੱਡੀ ਗੋਲੀ!
ਇਹ ਪੇੜੇ 'ਚ ਦੇਣੀ ਹੈ ਤਿੰਨ ਟਾਈਮ ਗੋਲੀ। ਇਦਾਂ ਕਰੋ, ਡੱਬਾ ਹੀ ਲੈ ਜਾਓ। ਇੱਕ ਆਹ ਦਵਾਈ।
ਇਹ ਕਿੰਨੇ ਟਾਈਮ ਪੀਣੀ ਆ?
ਤੇ ਕਿਹੜੀ ਪੀਜ਼ਾ ਸਾਰੀ।
ਉਹ ਠੀਕ ਆ ਡਾਕਟਰ ਸਾਹਿਬ, ਤੁਸੀਂ ਇਤਨਾ ਦੱਸੋ ਵੀ ਫੀਸ ਕਿੰਨੀ ਬਣੀ ਤੁਹਾਡੀ?
ਫੀਸ ਤੁਹਾਡੀ 2000 ਰੁਪਇਆ।
2000?
ਉਹ ਬਾਪੂ, ਤੂੰ ਨਾ ਜ਼ੋਰ ਲਾ ਐਵੇਂ, ਇੱਥੇ ਹੋਰ ਨਾ ਕੋਈ ਖਲਾਰਾ ਪਾ ਦੀ। ਪੈਸੇ ਕੱਢੋ।
ਯਾਰ, ਥੋੜੇ ਬਾਤੇ ਘੱਟ ਕਰਾ।
ਓਏ ਉਹਨੇ ਤੇ ਮੰਗੇ ਹੀ ਬੜੇ ਘੱਟ ਆ। ਮੈਂ ਇਸੇ ਕਰਕੇ ਉਹਨੂੰ ਫੋਨ ਕਰਤਾ ਸੀ ਪਹਿਲੋਂ। ਮੈਂ ਕਿਹਾ ਬੰਦੇ ਬੜੇ ਮਾਤੜੀ, ਜਿੱਡਾ ਤੁਹਾਡਾ ਕੇਸ ਵਿਗੜਿਆ ਵਾ ਨਾ, ਇਹਨੂੰ ਕਿਸੇ ਨੇ ਹੱਥ ਨਹੀਂ ਪਾਉਣਾ, ਤੇ ਜੇ ਪਾ ਲੈਂਦਾ ਤੇ 10,000 ਰੁਪਇਆ ਲੈਣਾ ਸੀ ਉਹਨਾਂ ਨੇ। ਦੇ 2000 ਰੁਪਇਆ।
ਦੇ ਚੱਲ, ਹੈਗੇ ਆ?
ਉਹ ਹੈਗੀ।
ਦੇ।
ਆ ਲਓ ਡਾਕਟਰ ਸਾਹਿਬ।
ਉਹ ਚਲੋ ਪੁੱਤਰੋ, ਫੜੋ ਦਵਾ, ਚੱਲੀਏ।
ਚਲੋ ਇਹ।
ਤੁਸੀਂ ਚੱਲੋ ਤੇ ਮੈਂ ਦਵਾਈ ਲੈਵਾਂ, ਮੈਂ ਵੀ ਥੋੜੀ ਦਵਾਈ ਲੈਣੀ ਡਾਕਟਰ ਕੋਲ।
ਚਲੋ ਠੀਕ ਆ।
ਤੁਸੀਂ ਚੱਲੋ।
ਆਜੋ, ਚਲੋ।
ਚਲੋ ਆਓ ਬਾਪੂ ਜੀ।
ਬੜਾ ਪ੍ਰੈਸ਼ਰ ਬਾਪੂ ਦਾ।
ਉਹ ਪ੍ਰੈਸ਼ਰ ਛੱਡ ਡਾਕਟਰਾ, ਮੈਨੂੰ ਮੇਰਾ ਜੋ ਬਣਦਾ ਹਿੱਸਾ ਦੇ।
ਉਹ ਜਾ ਏ, ਉੱਥੇ ਆਪਣੀ ਡਾਂਗ ਰਹਿ ਗਈ ਆ, ਫੜ ਕੇ ਲਿਆ।
ਉਹ ਕੋਈ ਗੱਲ ਨਹੀਂ, ਤੇਰਾ ਕਮਿਸ਼ਨ ਦੇ ਦਾਂਗੇ, ਪਹਿਲਾਂ ਮੈਨੂੰ ਦਵਾਈ ਲੈ ਆਉਂਦੇ।
ਤੂੰ ਕਾਹਦੀ ਦਵਾਈ ਲਿਆਉਣੀ?
ਉਹ ਮੈਂ ਟੱਟੀਆਂ ਦੀ ਦਵਾਈ ਲਿਆਉਣੀ ਆ।
ਤੇ ਉਹਨੂੰ ਕਾਹਦੀ ਦਵਾਈ ਦੇਤੀ?
ਤੇ ਉਹ ਤੇ ਝੋਟੇ ਨੂੰ ਮੋਕ ਲੱਗੀ ਤੇ ਝੋਟੇ ਦੀਆਂ ਗੋਲੀਆਂ ਪਈਆਂ, ਮੈਂ ਕਿਹਾ ਚੱਲ ਉਹ ਦੇ ਦਿੰਨੇ ਆ।
ਤੇ ਜੇ ਉਹ ਮਰ ਗਿਆ ਤੇ?
ਮਰ ਐਵੇਂ ਜਾਊਗਾ? ਉਹਦੇ ਝੋਟੇ ਨੂੰ ਵੀ ਜ਼ਿਆਦਾ ਪਲਿਆ ਵਾ, ਇਹਨੂੰ ਨੀ ਕੋਈ ਫਰਕ ਪੈਣਾ।
ਉਹ ਤੁਹਾਡਾ ਬੇੜਾ ਬਹਿ ਜਾ ਤੁਹਾਡਾ, ਤੁਸੀਂ ਮੇਰੇ ਬਾਪੂ ਨੂੰ ਝੋਟੇ ਦੀਆਂ ਗੋਲੀਆਂ ਦੇ ਦਿੱਤੀਆਂ ਜੇ। ਤੈਨੂੰ ਤਾਂ ਮੈਂ ਦੱਸਦਾ ਪਤਾ।
ਚੱਲ ਹਾਂ ਪੁੱਤ, ਡਾਕਟਰ ਤੇ ਭੱਜ ਗਿਆ।
ਤੁਸੀਂ ਹੁਣ ਮੈਨੂੰ ਕੁੱਟੋਗੇ?
ਨਾ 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 ਨਾ, ਕੁੱਟਣਾ ਨਹੀਂ ਤੈਨੂੰ, ਤੈਨੂੰ ਬੰਨਾਂਗੇ ਬਾਪੂ ਦੇ ਮੰਜੇ ਨਾਲ, ਤੂੰ ਹੁਣ ਤੂੰ ਸਾਹ ਹੀ ਮਰੇਗਾ।
Oh, no, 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 no. <laughs>